ਕਿਹਨੇ ਖਰੀਦੀ ਆ ਬਾਈ ਗਏ?
ਇਹ ਆ ਇੱਧਰ ਬਾਈ ਮੁਕਤਸਰੀਆ ਸਾਹਿਬ ਨੇ।
ਬਿੱਲੇ ਨੇ। ਠੀਕ ਆ, ਕਿਵੇਂ ਕਰਵਾਇਆ ਬਈ ਬਾਊ?
ਦੱਸ ਦੇ।
ਹੈ?
ਇਹ ਬਾਈ ਗਿਆਰਾਂ ਹਜ਼ਾਰ ਰੁਪਏ ਚ।
ਗਿਆਰਾਂ ਹਜ਼ਾਰ ਚ ਲਿਖਾਈ?
ਲਿਖਾਈ ਗੋਰੇ ਬਾਈ ਨੇ ਕਰਾਉਣੀ ਆ ਮੁਕਤਸਰ ਵਾਲੇ ਨੇ।
ਠੀਕ ਆ, ਲੈ ਵੀ।
ਇਹਦੀ ਬੱਕਰੀ ਆ।
ਇਹ ਤਿੰਨੇ ਜਾਨਵਰਾਂ ਦਾ?
ਤਿੰਨਾਂ ਦਾ, ਤਿੰਨਾਂ ਦਾ।
ਠੀਕ ਆ, ਲੈ ਵੀ ਗਿਆਰਾਂ ਹਜ਼ਾਰ ਚ ਤਿੰਨਾਂ ਜਾਨਵਰਾਂ ਦਾ ਸੌਦਾ ਹੋਇਆ ਬਿੱਲੇ ਨੂੰ। ਇਹ ਬਿੱਲੇ ਨੂੰ ਦਵਾਤੀ ਇਹ ਬੱਕਰੀ। ਲੈ ਵੀ ਦੋਸਤੋ, ਬਿੱਲੇ ਨੂੰ ਦਵਾਤੀ ਆ ਆਹ ਬੱਕਰੀ। ਪਿੱਛੇ ਬੱਕਰੇ ਆ ਦੋਵੇਂ? ਦੋਵੇਂ ਬੱਕਰੇ ਆ।
ਮੇਰੀ ਦਲਾਲੀ ਬਣਦੀ ਆ। ਇਹ ਦਲਾਲੀ ਕਾ ਮੇਰਾ ਸੌਦਾ ਹੀ ਗਿਆਰਾਂ ਹਜ਼ਾਰ ਦਾ, ਮੈਂ ਦਲਾਲੀ ਲੈਣੀ ਆ।
ਕਿਵੇਂ?
ਮੈਂ ਤਾਂ ਇਹਦੇ ਇਹਨਾਂ ਨੂੰ ਖੇਡਣ ਵਾਸਤੇ ਲਏ ਸੀ, ਆਹ ਖੇਡ ਲੈਣ।
ਚੀਜ਼ ਦੇਤੀ ਆ ਤੇ ਲਿਖਾਈ ਬਿੱਲੇ ਨੇ ਦੇਣੀ ਆ।
ਠੀਕ ਆ, ਇਹਦਾ ਛੇ ਹਜ਼ਾਰ ਦਾ ਸੌਦਾ ਹੋ ਗਿਆ।
ਹਾਂਜੀ, ਬੱਚੇ ਤੁਹਾਡਾ।
ਠੀਕ ਆ, ਬੱਚਿਆਂ ਤੋਂ ਅੱਡ ਬਾਈ ਜੀ ਛੇ ਹਜ਼ਾਰ ਦਾ ਸੌਦਾ ਹੋ ਗਿਆ। ਹਾਂ, ਲਿਖਾਈ ਇਹ ਚ ਬਿੱਲੇ ਦੀ ਆ।
ਇਹਦੇ ਚ ਬਿੱਲੇ ਦੀ ਆ ਦੋ ਸੌ ਤੇ ਉਧਰੋਂ ਉਹ ਬਿੱਲੇ ਉਧਰੋਂ ਇੰਨੇ ਲੈਣੀ ਆ।
ਠੀਕ ਆ, ਠੀਕ ਆ ਬਾਈ।
ਲਿਖਾਈ ਕਰਾ ਦੇ।
ਕਿਹੜਾ ਪਿੰਡ ਸੀ ਬਾਈ ਜੀ? ਮੁਕਤਸਰ ਤੋਂ ਆਏ ਸੀ।
ਨਹੀਂ ਨਹੀਂ, ਉਹ ਕਾ ਪਰਚੀ ਦੇ ਦੇ।
ਪਰਚੀ ਉਹ ਕੱਢਦਾ ਕੁਲਦੀਪ। ਲੈ ਵੀ ਦੋਸਤੋ, ਆ ਬੱਕਰੀ ਦਿੱਤੀ ਆ ਛੇ ਹਜ਼ਾਰ ਦੀ, ਲਿਖਾਈ ਬਿੱਲੇ ਨੇ ਦੇਣੀ ਆ।
ਥਾਂ ਥੁਣ ਵੇਖ ਲੈ।
ਵੇਖ ਲਾ ਬਾਈ, ਵੇਖ ਲਾ ਆਪਦਾ ਚੈੱਕ ਕਰਕੇ।
ਇਹਨੂੰ ਕਿੰਨੇ ਦੇ ਤੇ?
ਹਾਂ, ਠੀਕ ਆ ਜੀ।
ਇਹਨੂੰ ਟੁੱਟੇ ਦੇਈ ਨਾ।
ਕੀ ਨਾ? ਰਾਜੂ।
ਦੇ ਪਰਚੀ ਰਾਜੂ ਸਿੰਘ ਨੂੰ।
ਤੇਰੇ ਗਿਆਰਾਂ ਪੂਰਾ ਹੋ ਗਿਆ। ਦਸ
ਇਹ ਗਿਆਰਾਂ ਦੇ ਦੋ ਸੌ ਰੁਪਿਆ ਮੋੜ ਦੇ ਬਾਈ।
ਹਾਂ।
ਵੇਚਣ ਵਾਲਾ ਕੌਣ ਸੀ?
ਪਰਚੀ ਬਣਾ, ਤਿੰਨ ਸੌ ਰੁਪਿਆ ਮੋੜ ਦੇ।
ਵੇਚਣ ਵਾਲਾ ਬਾਈ ਕਿਹੜਾ?
ਵੇਚਣ
ਤੂੰ ਐ ਕਰ, ਦੋ ਸੌ ਇਹਨੂੰ ਦੇ ਦੇ।
ਨਹੀਂ ਨਹੀਂ, ਉਹ ਠੀਕ ਆ, ਠੀਕ ਆ, ਦੋ ਥਾਂ ਤੇ ਸੌਦਾ ਹੋ ਗਿਆ ਯਾਰ ਆ ਬੱਕਰੀ ਦਾ।
ਇੱਧਰ ਸ਼ਿਫਟ ਕੀਤੀ ਆ।
ਤੇ ਆ ਸੌ ਰੁਪਿਆ
ਉਹ ਤਾਂ ਆਪਣਾ ਰਹਿੰਦਾ ਹੀ ਆ ਮਗਰਲੀ।
ਮੋੜ ਮੋੜ ਦਿੰਦਾ ਬਾਈ। ਹੈ?
ਮਗਰਲੀ ਪਰਚੀ ਤਾਂ ਰਹਿੰਦੀ।
ਆ ਵੇ ਆਪਾਂ ਨੂੰ ਦੇ ਦੇਣਾ ਤੇ ਆਪਾਂ ਇਹਨਾਂ ਨੂੰ ਸੌ ਹੀ ਮੋੜਾਂਗੇ।
ਦੇ ਦੋਵੇਂ ਦੇ ਪੈਸੇ ਆ ਗਏ।
ਕਲੀਅਰ ਹੋ ਗਿਆ। ਲੈ ਵੀ ਦੋਸਤੋ, ਆਹ ਦੂਜੇ ਥਾਂ ਤੇ ਵੇਖੀ ਆ।
ਸੋਨੂੰ ਦੱਸਤਾ ਵਾ ਹੁਣ ਹੈ ਕੁਝ ਵੇਖ ਲਾ ਹੁਣ ਬਾਈ ਯਾਰ।
ਪਾ ਦੇ ਪੰਜ ਸੌ ਯਾਰ, ਕੋਈ ਨਹੀਂ, ਪਾ ਦੇ ਪੰਜ ਸੌ।
ਉਹ ਕਰਦੇ ਯਾਰ, ਕੋਈ ਨਹੀਂ।
ਪੰਜ ਸੌ ਕੋਈ ਨਹੀਂ।
ਅਠਾਰਾਂ ਹਜ਼ਾਰ ਤੇ ਕਹਿ ਦੇ ਦੋਨੇ ਯਾਰ ਬੱਕਰੇ।
ਤੇ ਬਾਈ ਸੋਨੂੰ ਕਿੱਥੇ ਖੜਾ?
ਸੋਨੂੰ ਕਿੱਥੇ ਖੜਾ? ਇਹ ਤਾਂ ਖੜਾ, ਇਹ ਖੜਾ ਕਿੰਨੇ ਦੀ ਆ?
ਬਾਈ ਖੜਾ ਪੰਦਰਾਂ ਲਾਇਆ।
ਪੰਦਰਾਂ।
ਸੋਲਾਂ
ਸੋਲਾਂ ਕਹਿਦਾ ਮੈਂ ਤਾਂ ਉਹਦਾ ਆਖਾ ਮੋੜਿਆ ਹੀ ਨਹੀਂ।
ਚੱਲ ਯਾਰ ਕਰਦੇ ਆ ਸਾਢੇ ਸੋਲਾਂ ਦੇ।
ਉਹ ਲਾ ਯਾਰ।
ਉਹ ਯਾਰ ਤੂੰ ਗੱਲ ਹੋ
ਗਿਆ ਹੁਣ ਸਾਢੇ ਸੋਲਾਂ ਦੇ ਫੜਾ ਦੇ ਯਾਰ ਸਾਈ।
ਤੂੰ ਕਹੀ ਇਹਨਾਂ ਨੂੰ।
ਉਹ ਕਹਿ ਦੇ, ਕਹਿ ਦੇ, ਫੜਾ ਦੇ ਯਾਰ, ਹੋ ਗਿਆ, ਲਾ ਯਾਰ। ਉਹ ਲਾ ਦੇ, ਲਾ ਦੇ, ਕਮਲ ਨਾ ਮਾਰ।
ਪੰਜ ਚਾਰ ਸੌ ਪਿੱਛੇ ਨਾ ਵੇਖ ਹੁਣ।
ਉਹ ਪਏ।
ਮਾਨ ਵੀ ਕਰ ਲੈ ਯਾਰ, ਮਾਨ
ਮੰਨ ਜਾ, ਉਹ ਮੰਨ ਜਾ।
ਪੰਜ ਚਾਰ ਸੌ ਪਿੱਛੇ ਕੁਛ ਨਹੀਂ ਹੁੰਦਾ ਬਾਈ ਯਾਰ।
ਮੰਨ ਜਾ ਯਾਰ।
ਹੈ
ਪੰਜ ਨਾ ਨਾ ਨਾ
ਪੰਜ ਚਾਰ ਸੌ
ਸਹੀ ਹੈ ਯਾਰ।
ਜਿਹੜੇ ਪੰਜ ਸੌ ਰੁਪਏ ਛੱਡ।
ਪੰਜ ਚਾਰ ਸੌ ਨਾ ਕੋਈ ਨਹੀਂ।
ਨਹੀਂ ਯਾਰ, ਇਹ ਪੈ ਕੇ ਹੋਈ ਜਾਂਦਾ ਵੇਲਾ ਯਾਰ।
ਆ ਪੰਜ ਚਾਰ ਸੌ ਦਾ ਵੇਚਣਾ ਹੀ ਹੈ ਯਾਰ।
ਕੀ
ਢਾਈ ਢਾਈ ਸੌ
ਨਹੀਂ
ਦੋ ਦਾ ਆ।
ਉੱਥੇ ਪੈਣ ਨੂੰ ਫੇਰ ਕੀ ਹੁੰਦਾ, ਮਾਰੀ ਜਾਂਦਾ।
ਦੋਵਾਂ ਦਾ ਕੋਈ ਗੱਲ ਨੀ।
ਲਾ ਬਈ
ਕਿੰਨੇ ਕਰਵਾਤਾ ਬਈ ਇਹ ਹੁਣ?
ਸਾਢੇ ਸੋਲਾਂ ਚ ਲਿਖਾਈ ਸੋਨੂ ਨੇ ਕਰਾਉਣੀ।
ਕੀ ਨਾ ਪਾ ਮਤਲਬ
ਠੀਕ ਆ, ਸਾਢੇ ਸੋਲਾਂ ਚ।
ਜਾਂ ਕਾਂ ਇੱਕ ਹੋਰ ਨੋਟ ਫਿਰ ਉਹ ਵੀ
ਹਾਂ, ਸਾਢੇ ਸੋਲਾਂ ਚ ਲਿਖਾਈ ਬਾਈ ਸੋਨੂ ਕਰਾਊਗਾ। ਤੇ ਦੋਵਾਂ ਜਾਨਵਰਾਂ ਦਾ ਹੋਇਆ ਸੌਦਾ ਬਾਈ? ਬਰਬਰੀਆਂ ਦਾ ਹੋਇਆ, ਦੋ ਬੱਕਰਿਆਂ ਦਾ ਕਹਿੰਦੇ ਸੌਦਾ ਬਾਈ।
ਨਹੀਂ ਨਿਕਲਨੇ ਬੱਕਰੇ ਬਾਈ ਯਾਰ।
ਕੋਈ ਨੀ ਕੋਈ ਨੀ, ਚੱਕ ਲਿਆ ਆਊਗਾ,
ਗੋਲੂ ਦੇ ਦਿਓ ਪੰਜ ਸੌ, ਐਵੇਂ ਨਾ ਮੇਰੇ ਨਾਮ ਪਾ ਦੇ। ਉਹ ਕਿੱਧਰ ਗਏ ਬਾਈ ਯਾਰ?
ਲਿਆ ਲਿਆ। ਓਏ ਉਹ ਵੀ ਕਰਵਾ ਦੇ।
ਕਰਾਉਣਾ ਵੇ
ਥੱਲੇ ਨਹੀਂ ਸਹੀ ਤਾਂ
ਦੇ ਡਿੱਕੀ ਜਾਂਦੇ ਸੁਬਾਹ ਦੇ।
ਸੋਹਣੇ ਵਾਲੇ ਉਹ ਕਰਾਨੇ ਤਾਂ ਬੰਦੇ ਯਾਰ ਇਹਦੇ ਯਾਰ ਐ ਕਰੀ ਇੰਨੇ ਚੀੜੇ ਬੰਦੇ ਆ ਦੋ ਗਾਣ ਮੰਡੀ ਤੇ ਆਉਣ ਵਾਲੇ ਆ ਬਾਈ ਉਹਨੇ ਕਿ ਆਉਣਾ ਆ ਗਾਣ ਮੰਡੀ ਤੇ।
ਹੂੰ ਹੈ ਬਾਲੇ ਯਾਰ ਪਤੰਦਰ ਆਉਣ ਵਾਲੇ ਬਣ ਜਾਣਗੇ। ਹਾਂ ਬਣੇ ਤੇ ਇਹਨਾਂ ਨੇ ਲਾਂਭਾ ਹੀ ਦੇਈ ਹਾਂ, ਨਹੀਂ ਤੇ ਇਹਨਾਂ ਨੇ ਲਾਂਭਾ ਦੇਈ ਜਾਣਾ ਸੀਗਾ। ਇਹਨਾਂ ਨੇ ਪਾਠੀ ਵੇਚੀ ਇੱਕ ਉਦੋਂ। ਹੁਣ ਚੱਲ ਤਿੰਨ ਚਾਰ ਜਾਨਵਰ ਵੇਚ ਗਏ ਇਹਨਾਂ ਦੇ।
ਮਾਲ ਜ਼ਿਆਦੇ ਹੈ ਨਾ, ਰੁਪਈਏ ਦੇ ਲੱਗਦੇ ਪੱਠੀ ਦੇ ਉੱਤੇ ਮਾਲ ਜ਼ਿਆਦੇ ਆਉਂਦਾ ਤਾਂ।
ਰੱਸਾ ਕੋਈ ਨਹੀਂ, ਕੋਈ ਨਹੀਂ ਦੇ ਦੇਣਗੇ। ਹਾਂ, ਉਹ ਵੀ ਹੈਗਾ, ਹੈਗਾ ਉਹ ਵੀ।
ਉਹ ਲਾਂ ਦੇ ਕੋਈ ਨਹੀਂ, ਰੱਸਾ ਤੇ ਲੋੜ ਹੀ ਨਹੀਂ, ਉਹਨੇ ਤਾਂ ਉੱਥੇ ਸਿੱਟਣੀ। ਉਹ ਟੋਕਰੀ ਜਿਹੀ ਚ ਬੰਨਿਆ ਹੋਊਗਾ ਵਾ।
ਲੈ ਵੀ ਸੋਨੂ ਨੂੰ ਦਵਾਤੇ ਆ ਦੋਵੇਂ ਵੜਿੰਗਾਂ ਵਾਲੇ ਤੋਂ। ਇਹ ਥੋੜਾ ਜਿਹਾ ਚੀੜਾ ਜਿਹਾ ਬੰਦਾ ਸੀ, ਪਰ ਫਿਰ ਵੀ ਕਰ ਗਿਆ ਸੌਦੇ ਚਾਚੇ ਆਪਦੇ ਦੇ ਕਹਿਣ ਤੇ। ਸਹੀ ਗੱਲ ਆ ਜੀ, ਸਹੀ ਆ, ਠੀਕ ਹੈ।
ਕਿਹੜਾ ਬੱਕਰਾ ਹੀ?
ਆ ਦੋਵਾਂ ਦਾ ਸੌਦਾ ਹੋਇਆ ਸਾਢੇ ਸੋਲਾਂ ਚ, ਲਿਖਾਈ ਸੋਨੂ ਨੇ ਕਰਾਉਣੀ ਆ ਬਾਈ।
ਕੋਈ ਨਹੀਂ ਆਉਂਦਾ।
ਧੁੱਪ
ਉਹ ਸਾਰਾ ਕੁਝ
ਟਿਕ ਜਾ ਟਿਕ ਜਾ ਟਿਕ ਜਾ ਟਿਕ ਜਾ ਟਿਕ ਜਾ।
ਆ ਫੜੀ
ਮਿੱਠੀਆਂ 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 ਕਰ
ਉਹ ਫੋਨ ਦੇ ਮੈਨੂੰ ਬਈ, ਫੋਨ ਦੇ ਫੋਨ ਵੇ ਲਿਖਣ ਨੂੰ ਵੇ ਇਹ ਕੰਮ ਕਰਦਾ ਪੁੱਠੇ ਲਿਖਣ ਨੂੰ ਵੇ ਕਿੱਡਾ ਟਾਈਮ
ਇਹ ਕੀ ਕਰਨਾ? ਨਹੀਂ, ਇਹਦੇ ਤੇ ਨਹੀਂ ਲਿਖਣਾ, ਤੈਨੂੰ ਪਤਾ ਨਾ ਕੰਮ ਵਾਲੀ ਕਾਪੀ ਆ ਉੱਥੇ ਪਈ ਹੈ ਤੇਰੀ ਕਾਪੀ, ਉਹ ਤੋਂ ਕੱਢ ਲਿਆ ਜਾ ਮੋਟਰਸਾਈਕਲ ਤੇ, ਉਹ ਤੋਂ ਕੱਢ ਲਿਆ। ਰਹਿਣ ਦੇ।
ਰਹਿਣ ਦੇ ਯਾਰ, ਬਹਿ ਜਾ ਦਸ ਮਿੰਟ ਐਵੇਂ ਮਾਰੀ ਜਾਂਦਾ।
ਠੀਕ ਆ ਜੀ।
ਠੀਕ ਆ ਬਾਈ, ਓਕੇ ਬਾਈ। ਕਰੀ ਸਾਈ ਕੱਢੋ, ਕੋਈ ਨਹੀਂ।
ਇੱਕੋ ਹੀ ਅਸੀਂ ਗੱਲ ਕਰਨੀ, ਜੇ ਤੈਨੂੰ ਜਾਇਦੀ ਹੋਈ ਦੇ ਦੀ, ਨਹੀਂ ਤੇ ਤੇਰੀ ਮਰਜ਼ੀ। ਆਹ ਫੜ, ਸੱਤ ਹਜ਼ਾਰ ਦੀ ਪੱਠ ਲੈ ਕੇ ਜਾਂਦੇ ਜਿਹਦਾ ਚੱਲਦਾ ਹੀ ਕੰਮ। ਠੀਕ ਹੈ ਕਿ ਨਹੀਂ?
ਠੀਕ ਆ ਬਈ ਆ।
ਹਾਂ
ਸਹੀ ਆ ਯਾਰ, ਤੁਸੀਂ ਵੀ ਜਾਂਦੇ ਸੀ।
ਹੁਣੇ ਪੈਸੇ ਚੱਕ ਆਪਦੇ ਤੇ ਲਿਖਤ ਆਪੋ ਆਪਣੀ ਆ ਤੇ ਕਰਾ ਕੇ ਜਾ ਮੇਰਾ।
ਮੰਨ ਕੱਚੇ ਪੈਸੇ ਨਹੀਂ ਲਾਏ।
ਨਹੀਂ ਜੈ ਕਿੰਨੇ ਹੋ ਗਏ?
ਹਾਂ
ਕਿੰਨੇ ਕਹਿੰਦਾ ਜਾਵਾ ਲਾਸਟ ਦੱਸ ਦੇ ਵੀ ਇੰਨੇ ਦੀ ਵੇਚਣੀ ਆ।
ਤੂੰ ਵੀ ਦੱਸ ਯਾਰ। ਪਹਿਲਾਂ ਯਾਰ ਇਹਨੇ ਦਸ ਮੰਗਿਆ ਸਾਡੇ
ਲੋੜ ਹੀ ਨਹੀਂ ਯਾਰ, ਕਹਿ ਸਾਡੇ ਲੋ ਹਾਂ
ਇਹ ਮਾੜਾ ਸੈਟਿੰਗ ਕਰ ਲਓ ਜਾਂਦਾ ਦਾ।
ਨਹੀਂ ਜਾਇਜ਼ ਆ ਫਿਰ ਮੰਨ।
ਛੱਡ ਖੜਾ ਯਾਰ।
ਨਹੀਂ ਫਿਰ
ਮੇਰੀ ਗੱਲ ਸੁਣ।
ਦੋ ਹੀ ਇਧਰੋਂ ਪੁੱਛ ਲਾ, ਉਧਰ ਵੀ ਅਸੀਂ ਗੱਲਾਂ ਸਾਡੀਆਂ ਦੋ ਹੀ।
ਨਹੀਂ ਨਹੀਂ, ਮੇਰੀ ਮੇਰੀ ਗੱਲ ਸੁਣ ਬਾਪੂ, ਹੁਣ ਇੱਕ ਗੱਲ ਕਰ ਦਿੰਨਾ, ਇੱਕ ਗੱਲ ਕਰ ਦਿੰਨਾ, ਨਾ ਤਾਂ ਤੁਸੀਂ ਭੱਜੋ ਤੇ ਨਾ ਉਹ ਭੱਜਣ।
ਨਹੀਂ ਭੱਜਦੇ।
ਠੀਕ ਆ, ਤਰਦਾ ਰੱਖ ਲਈ, ਲਿਖਾਈ ਉਹ ਕਰਾ ਦੇਣਗੇ।
ਹੋਰ ਦੱਸ ਲੈ। ਠੀਕ ਆ, ਲਿਖਾਈ ਅਸੀਂ ਕਰਾ ਦਿੰਦੇ, ਤੂੰ ਸੁੱਕਾ ਰੱਖ ਲੈ ਸੱਤ ਹਜ਼ਾਰ।
ਠੀਕ ਆ ਬਾਈ।
ਠੀਕ ਆ,
ਉਹ ਠੀਕ ਆ।
ਵੇਖ ਲਾ
ਨੌ ਦਾ ਕਹਦਾ ਯਾਰ ਆਪਾਂ।
ਜੈ ਜੀ।
ਮੇਰੀ ਗੱਲ ਸੁਣ,
ਤੂੰ ਵੀ ਮੰਨ ਫਿਰ। ਨਹੀਂ ਰੇਟ ਤੈਨੂੰ ਸਹੀ ਲਾਇਆ, ਮਾੜਾ ਨਹੀਂ ਲਾਇਆ।
ਇੱਕ ਖੜ ਜਾ।
ਸਹੀ ਆਪੋ ਆਪਣੀ।
ਮੇਰੀ ਗੱਲ ਸੁਣ, ਹੁਣ ਮੋੜੀ ਨਾ, ਬੰਦੇ ਬਣਾਏ ਆ।
ਕੀਤਾ ਸੀ ਫੇਰ ਵੀ ਹਜੇ ਵੀ।
ਹਾਂ, ਫੜਾ ਦੇ।
ਆ ਲੈ।
ਪਝੱਤਰ ਸੌ ਕਰਤੀ।
ਪਝੱਤਰ ਸੌ ਦੀ ਲਿਖਾਈ ਆਪੋ ਆਪਣੀ
ਉਹ
ਹੁਣ ਨਾ ਮੋੜੀ, ਉਹ ਮੰਨ ਜਾ ਹੁਣ ਤਾਂ ਸਾਡੀ ਤਾਂ ਮੰਨ ਜਾ।
ਉਹ ਭਰਾਵਾ ਹੁਣ ਵੇਖ ਲਾ, ਮੰਨ ਲਾ ਗਲਤ ਪੈਸੇ ਨਾ ਤਾਂ ਮੰਨ ਗਏ, ਉਹ ਤੂੰ ਸਾਡਾ ਦੋਸ਼ੀ ਹੈ ਨਾ ਉਹ ਆ।
ਨੌ ਚ ਫਿਰ ਦਸ ਗਿਆਰਾਂ
ਮਾੜਾ ਮੋਟਾ ਘਟਾ ਦਿੰਦੇ ਯਾਰ, ਫਿਰ ਐ ਨਹੀਂ ਨਾ ਹੁੰਦਾ।
ਯਾਰ ਨਹੀਂ, ਤੂੰ ਵੀ ਪਹਿਲਾਂ ਦਸ ਮੰਗ ਕੇ ਬਾਅਦ ਗਿਆਰਾਂ ਮੰਗ ਲਿਆ ਸੀਗਾ, ਜਾਇਜ਼ ਮੰਗੀ ਤੇ ਤੂੰ ਗਿਆਰਾਂ ਮੰਗ ਲਿਆ।
ਦੂਜੀਆਂ ਹੈ ਵੀ ਛੋਟੀਆਂ, ਉਹ ਕੱਢ ਲਾ, ਉਹ ਕੱਢ ਲਾ।
ਠੀਕ ਆ ਨਾ? ਯਾਰ ਉਹ ਤਾਂ ਪਸੰਦ ਆਈ ਦੀ ਚੀਜ਼ ਆ ਵੀਰ।
ਪਸੰਦ ਉਹਨਾਂ ਦੇ ਆਉਂਦੀ।
ਸਾਨੂੰ ਤਾਂ ਚੰਗੀ ਹੁੰਦੀ ਹੁੰਦੀ ਆਪਾਂ ਨੂੰ।
ਤੇ ਫਿਰ ਵੇਖ।
ਠੀਕ ਆ ਫਿਰ ਮੰਨ ਜਾ।
ਵੇਖ ਲੈ, ਪਝੱਤਰ ਸੌ ਦੀ ਆ ਲਿਖਾਈ ਆਪੋ ਆਪਣੀ ਕਰਾ ਲਈ ਵਾਲੀ ਪਝੱਤਰ ਸੌ।
ਹੈ
ਸਾਢੇ ਅੱਠ ਦੀ ਕਰਾ ਦੇ ਜਾ ਯਾਰ।
ਨਹੀਂ ਨਹੀਂ,
ਇਹ ਸਾਢੇ ਅੱਠ ਦੀ ਹੋਣੀ ਨਹੀਂ। ਲਿਆ, ਭੱਜਣ ਵਾਲੀ ਗੱਲ ਨਾ ਕਰੋ।
ਕਰਾਓ ਪੈਸੇ।
ਓਏ ਫੜਾ ਯਾਰ, ਕੋਈ ਨਹੀਂ ਬਾਬਾ, ਪੈਸੇ ਲਿਆ।
ਠੀਕ ਆ,
ਸਹੀ ਆ, ਕੋਈ ਨਹੀਂ ਯਾਰ।
ਫੜ ਰਾਜ।
ਉਹ ਸੌ ਰੁਪਈਆ ਲਿਖਾਈ ਦਾ ਤਾਂ ਕੀ ਆ?
ਓਏ ਲਿਖਾਈ ਦਾ ਤਾਂ ਕੀ ਯਾਰ, ਉਹ ਤਾਂ ਹਾਂ ਹਾਂ, ਨਹੀਂ ਉਹ ਨਹੀਂ ਕੋਈ ਗੱਲ।
ਤੇਰੇ ਤਾਂ ਹੀ ਮੰਡੀ ਲਾਉਂਦੇ ਆ।
ਕੀ ਨਾਂ ਸੀ ਆਪਣਾ? ਜਿੰਨੇ ਜਨੂੰ ਆਖਿਆ ਹੋਰ।
ਓ ਬਾਈ ਜਾ ਯਾਰ, ਤੇਰਾ ਮਾੜਾ ਥੋੜੀ ਕਰਾਂਗੇ ਬਾਈ, ਇੰਨੀ ਪ- ਇੰਨੀ ਪੰਚਾਇਤ ਖੜੀ ਆ ਬਾਈ। ਜੇ ਹੁੰਦੀ ਨਾ, ਇੱਕ ਮਿੰਟ ਮੇਰੀ ਗੱਲ ਸੁਣ ਲਾ, ਜੇ ਹੁੰਦੀ, ਜੇ ਅਸੀਂ ਹੁੰਦੀ ਫਿਰ ਅਸੀਂ ਪਹਿਲਾਂ ਹੀ ਕਰਾ ਦਿੰਦੇ।
ਅੱਠ ਦੀ ਲਿਖਾਈ ਅਸੀਂ ਕਰਾ ਦਾਂਗੇ।
ਬਸ ਉਹ ਮੈਨੂੰ ਉਹ ਕੁਛ ਮਰਜੀ ਕਹਿਣ, ਚੁੱਪ ਕਰਕੇ ਪਝੱਤਰ ਸੌ ਤਰਦਾ ਰੱਖ ਲਾ, ਉਹ ਆਪੇ ਲਿਖਾਈ ਕਰਾ ਦੇਣਗੇ। ਕੀ ਐਵੇਂ ਸੌ ਦੋ ਸੌ ਨਾਲ ਨਹੀਂ ਹੁੰਦਾ ਬਾਈ। ਪਿੰਡ ਕਿਹੜਾ ਸੀ ਆਪਣਾ? ਜਾਨੀ ਸਰ। ਇਹ ਬਾਈ ਇਹ ਸੋਹਣੇ ਵਾਲੇ ਤੋਂ ਸੀਗੇ। ਪਝੱਤਰ ਸੌ ਤਰਦਾ ਦੇਣਾ ਬਾਈ ਜਾਦੇ ਹੋਰਾਂ ਨੂੰ ਆ ਪੱਠ ਦਵਾਤੀ ਆ।
ਨਾ ਕੀ?
ਠੀਕ ਆ ਬਾਈ। ਇਹਨਾਂ ਨੂੰ ਤਾਂ ਬਾਈ ਸਤੱਤਰ ਸੌ ਚ ਪੈ ਗਈ।